ਮੁੱਖ ਮੰਤਰੀ ਦਾ ਮਤਲਬ ਹੈ ਦੇਸ਼ ਦੀ ਅਪ ਸੂਬੇ ਦੀ ਸੇਵਾ। ਮੁੱਖ ਮੰਤਰੀ ਦਾ ਸੂਬੇ ਨਾਲ ਗੱਦਾਰੀ ਕਰਨ ਦਾ ਕੰਮ ਨਹੀਂ ਹੈ। ਮੈਂ ਨਹੀਂ, ਮੈਂ ਤੈਨੂੰ ਕਹਿੰਦਾ ਇੱਕ ਮਿੰਟ ਵੀ ਮੁੱਖ ਮੰਤਰੀ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ, ਜਿਹੜਾ ਮੁੱਖ ਮੰਤਰੀ ਆਪਣੇ ਪੰਜਾਬ ਦੇ ਕਿਸਾਨਾਂ ਦੇ ਪਿੱਠ ਛੁਰਾ ਮਾਰੇ। ਆ ਜਿਹੜੇ ਜਿੰਨੇ ਕਾਨੂੰਨ ਬਣਾਏ ਹੈ, ਜਿਹੜੇ ਸੈਂਟਰ ਦੇ ਬਣੇ ਹੈ, ਕੈਪਟਨ ਅਮਰਿੰਦਰ ਸਿੰਘ ਨੇ ਤਿੰਨ ਸਾਲ ਪਹਿਲੇ ਸਾਰੇ ਪੰਜਾਬ ਵਿੱਚ ਲਾਗੂ ਕਰਤੇ। ਜੇ ਤੁਹਾਡੀ ਗੱਲ ਮੰਨ ਜਾਣ ਤੇ ਉਹ ਦੇਸ਼ ਭਗਤ ਹੈ, ਜੇ ਨਾ ਮੰਨਣ ਇਹਦਾ ਮਤਲਬ ਅੱਤਵਾਦੀ ਹੈ। ਅਖਬਾਰਾਂ ਰਾਹੀਂ ਜਾਂ ਟੀਵੀ ਰਾਹੀਂ ਉਹਨਾਂ ਦੇ ਲੋਕ ਕਹਿ ਰਹੇ ਹੈ, ਜਿਹੜਾ ਉਹਨਾਂ ਨੇ ਅੱਤਵਾਦੀ ਕਹਿਣਾ ਸ਼ੁਰੂ ਕਰਤਾ ਕਿ ਇਸ ਐਜੀਟੇਸ਼ਨ ਵਿੱਚ ਟੈਰਰਿਸਟ ਆ ਗਏ ਹੈ, ਆਹ ਵੱਖਵਾਦੀ ਸੰਸਥਾ ਹੈ। ਮੈਂ ਪੁੱਛਣਾ ਚਾਹੁੰਦਾ, ਜੇ ਵੱਖਵਾਦੀ ਹੈ, ਜੇ ਟੈਰਰਿਸਟ ਹੈ, ਫਿਰ ਤੁਸੀਂ ਬੁਲਾਉਣੇ ਕਿਉਂ ਮੀਟਿੰਗ ਵਾਸਤੇ? ਕਿਸਾਨੀ ਵਾਸਤੇ, ਕਿਸਾਨ ਵਾਸਤੇ ਜੋ ਫੈਸਲੇ ਕੀਤੇ ਹੈ, ਆਜ਼ਾਦੀ ਦੇ ਬਾਅਦ ਜੇ ਕਿਸੇ ਹਿੰਦੁਸਤਾਨ ਦੀ ਸਰਕਾਰ ਨੇ ਫੈਸਲੇ ਲਿੱਤੇ ਹੈ ਕਿਸਾਨੀ ਦੇ ਹੱਕ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲਿੱਤੇ ਹੈ। ਜੇ ਟਿਊਬਵੈੱਲਾਂ ਦੇ ਬਿੱਲ ਮਾਫ ਕੀਤੇ ਹੈ, ਛੇ ਛੇ ਹਜ਼ਾਰ ਕਰੋੜ ਰੁਪਇਆ ਸਾਲ ਦਾ ਪੰਜਾਬ ਦੇ ਖਜ਼ਾਨੇ ਤੋਂ ਕਿਸਾਨੀ ਦੀ ਸੇਵਾ ਵਾਸਤੇ ਉਹਨਾਂ ਨੇ ਮਾਫ ਕੀਤੇ ਹੈ। ਤਕਰੀਬਨ ਇੱਕ ਲੱਖ ਰੁਪਇਆ ਇੱਕ ਟਿਊਬਵੈੱਲ ਮਗਰ ਇੱਕ ਕਿਸਾਨ ਦਾ ਮਾਫ ਕੀਤਾ। ਜੇ ਫੋਕਲ ਪੁਆਇੰਟ ਬਣਾਏ, ਜੇ ਪਿੰਡਾਂ ਵਿੱਚ ਮੰਡੀਆਂ ਬਣਾਈਆਂ, ਜੇ ਪਿੰਡਾਂ ਵਿੱਚ ਰੂਰਲ ਲਿੰਕ ਰੋਡਸ ਬਣਾਏ, ਜੇ ਪਿੰਡਾਂ ਵਿੱਚ ਬਿਜਲੀ ਚੌਵੀ ਘੰਟੇ ਕਰਨ ਦਾ ਪਲਾਨ ਬਣਾਇਆ, ਜੇ ਟਰੈਕਟਰ ਨੂੰ ਗੱਡਾ ਕਰਾਰ ਕਰਕੇ ਟੈਕਸ ਮਾਫ ਕੀਤਾ, ਆ ਸਾਰੇ ਹੀ ਫੈਸਲੇ ਸ਼੍ਰੋਮਣੀ ਅਕਾਲੀ ਦਲ ਦੇ ਸੀ। ਤੇ ਅਕਾਲੀ ਦਲ ਨੇ ਹਰ ਵਾਰ ਕੋਸ਼ਿਸ਼ ਕੀਤੀ ਹੈ ਕਿ ਹਰ ਵਰਗ ਨੂੰ ਜੋ ਚੀਜ਼ ਦੀ ਲੋੜ ਹੈ ਉਹ ਅਸੀਂ ਕੀਤੀ ਹੈ। ਪਰ ਇਸ ਕਰਕੇ ਪਰ ਇੱਕ ਸ਼੍ਰੋਮਣੀ ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰ ਸਕਦਾ ਜੇ ਪੰਜਾਬ ਵਿੱਚ ਭਾਈਚਾਰਕ ਸਾਂਝ ਨੂੰ ਕੋਈ ਉਹਦੇ 'ਚ ਤਰੇੜ ਪਾਉਣ ਦੀ ਲੋੜ ਕੋਸ਼ਿਸ਼ ਕਰੇ। ਪੰਜਾਬ ਦੀ ਤਰੱਕੀ ਭਾਈਚਾਰਕ ਸਾਂਝ ਵਾਸਤੇ ਹੈ। ਪੰਜਾਬ ਵਿੱਚ ਅਮਨ ਸ਼ਾਂਤੀ ਸਭ ਤੋਂ ਜ਼ਰੂਰੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਤੇ ਨਾਤੇ।
ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।